ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਹਨੀ ਨੂੰ ਤੇ ਮੇਰੇ ਨਾਲ ਸੁੱਖਾ ਬਾਈ, ਜਗਦੀਪ ਬਾਈ ਤੇ ਅਮਰਤ ਬਾਈ। ਦੇਖੋ ਹੈ ਮੁੱਛ, ਦੇਖੋ ਮੁੱਛ ਹੈ, ਲੈ ਲੈ
ਹੂੰ।
ਹੂੰ ਐ
ਹਾਏ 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 ਹਾਏ,
ਹੈ ਤਾਂ ਦੋ ਸੌ ਇਹ ਨੇ, ਬਾਕੀ ਫੇਕ ਪਵਾਏ ਬਾਕੀ
ਜ਼ਿੰਦਗੀ ਜਿਉਣ ਦਾ ਆਨੰਦ ਲੈ ਰਹੇ ਆ। ਜਿਵੇਂ ਬਾਹੋ ਨੀ ਬਾਬਾ ਰਵਿੰਦਰ ਸਿੰਘ ਜੋਨੀ ਨੀ ਕਹਿੰਦੇ ਹੁੰਦੇ ਵੀ ਆਨੰਦ ਲੈਣ ਆਏ ਆ।
ਹਾਂ, ਆਪਾਂ ਤਾਂ ਆਨੰਦ ਲੈਣ ਆਏ ਮਹਾਰਾਜ ਜੀ।
ਆਨੰਦ ਲੈਣਾ।
ਹਾਂ ਮਹਾਰਾਜ ਜੀ, ਆਪਾਂ ਆਨੰਦ ਲੈਣ ਆਏ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਹਨੀ ਨੂੰ ਤੇ ਮੇਰੇ ਨਾਲ ਸੁੱਖਾ ਬਾਈ, ਜਗਦੀਪ ਬਾਈ ਤੇ ਅਮਰਤ ਬਾਈ। ਇਹਨਾਂ ਦਾ ਸਾਰਿਆਂ ਦਾ ਇੱਥੇ ਆਉਣ ਤੇ ਜੀ ਆਇਆਂ ਨੂੰ। ਅੱਜ ਅਸੀਂ ਥੋੜ੍ਹੀ ਜਿਹੀ ਗੱਲਬਾਤ ਕਰਾਂਗੇ ਆਪਣੇ ਬਾਰੇ ਤੇ ਆਪਣੀ ਕੀਤੀ ਮਿਹਨਤ ਬਾਰੇ। ਵੈਸੇ ਕੀਤੀ ਨਹੀਂ, ਮਿਹਨਤ ਕੀਤੀ ਹੈ ਕੋਈ, ਚਲੋ ਉਹਦੇ ਬਾਰੇ ਗੱਲ ਕਰਾਂਗੇ। ਹਾਂਜੀ, ਸ਼ੁਰੂ ਕਰੀਏ ਆਪਾਂ?
ਜੀ।
ਬਣਦਾ ਬਣਦਾ
ਬਣਦਾ
ਬਣਦਾ ਜੀ, ਬਿਲਕੁਲ ਬਣਦਾ, ਹੁਣ ਤਾਂ ਬਹੁਤ ਟਾਈਮ ਹੋ ਗਿਆ।
ਸ਼ੁਰੂ ਕਰਨਾ ਬਣਦਾ।
ਠੀਕ ਹੈ।
ਹੂੰ
ਤੇ ਪਹਿਲਾਂ ਕਹਿ ਦੇਵਾਂ, ਹੱਸਣਾ ਨਹੀਂ ਕਿਸੇ ਨੇ ਵੀ, ਠੀਕ ਹੈ।
ਠੀਕ ਹੈ ਜੀ।
ਤੇ ਸਭ ਤੋਂ ਪਹਿਲਾਂ ਅਹ, ਜਿਨ੍ਹਾਂ ਦਾ ਇਹ ਚੈਨਲ ਆ ਉਹਨਾਂ ਬਾਰੇ ਆਪਾਂ ਜਾਣਕਾਰੀ ਲੈਂਦੇ ਹਾਂ, ਸਾਡੇ ਜਗਦੀਪ ਵੀਰ ਜੀ।
ਹਾਂਜੀ,
ਹਾਂਜੀ ਵੀਰੇ, ਆਪਣੇ ਬਾਰੇ ਕੁਝ ਦੱਸੋ।
ਸਾਨੂੰ
ਮੈਂ ਜਗਦੀਪ ਸਿੰਘ ਜੀ ਤੇ ਇਹ ਮੇਰਾ ਚੈਨਲ ਆ।
ਹੂੰ ਅੱਛਾ, ਤੁਹਾਡਾ?
ਮੇਰੇ ਨਾਲ ਵੀਰ, ਹਾਂਜੀ, ਵੀਰ ਸੁਖਚੈਨ ਸਿੰਘ, ਸਾਡਾ ਦੋਵਾਂ ਦਾ ਸਾਂਝਾ ਕੰਮ ਹੁੰਦਾ ਤੇ ਇੱਕ ਚੈਨਲ ਇਹਨਾਂ ਦਾ, ਇੱਕ ਮੇਰਾ।
ਠੀਕ ਹੈ, ਸਾਂਝਾ, ਠੀਕ, ਅੱਛਾ।
ਅਸੀਂ ਦੋਵੇਂ ਆਪ, ਹਾਂ ਸਾਂਝਾ ਹੀ ਲਾ ਲਓ, ਸਾਂਝਾ ਚੁੱਲ੍ਹਾ। ਤੇ ਸਾਡੀਆਂ ਅਸੀਂ ਆਪਦੇ ਚੈਨਲਾਂ ਤੇ ਕੰਮ ਇਕੱਠੇ ਕਰਦੇ ਹਾਂ।
ਤੁਸੀਂ ਆਪਣੇ ਚੈਨਲ ਦਾ ਨਾਮ ਦੱਸਣਾ ਭੁੱਲ ਗਏ।
ਮੇ ਸਾ- ਇਹ ਸਾਡੇ ਦੋ ਚੈਨਲ ਨੇ ਜੀ। ਇੱਕ ਦਾ ਨਾਮ ਹਾਲੇ ਅਸੀਂ ਪੱਕਾ ਨਹੀਂ ਰੱਖਿਆ ਹੋਇਆ, ਉਹ ਬਦਲਦੇ ਰਹਿੰਦੇ ਆ। ਇੱਕ ਦਾ ਨਾਮ ਹੈਗਾ ਸ਼ਬਦ ਰੂਪ, ਉਹ ਹੈਗਾ ਮੇਰਾ, ਜਿਹੜਾ ਬਦਲਦਾ ਰਹਿੰਦਾ, ਉਹ ਬਾਈ ਸੁੱਖੇ ਦਾ।
ਨਹੀਂ,
ਇਹ ਹਲੇ ਪਤਾ ਹੀ ਨਹੀਂ ਹੈਗਾ ਵੀ ਚੈਨਲ ਦਾ ਪੱਕਾ ਨਾਮ ਕੀ ਆ।
ਨਹੀਂ, ਹੁਣ ਪੱਕਾ ਹੋ ਗਿਆ, ਹੁਣ ਨਾਮ Sukhsardar ਪੱਕਾ ਹੋ ਗਿਆ ਯਾਰ।
ਤੁਹਾਨੂੰ ਨਹੀਂ ਲੱਗਦਾ ਜੀ?
ਹਾਂ
ਦੇਖੋ, ਲੋਗੋ ਲੋਗੋ ਬਣ ਚੁੱਕੇ ਨੇ, ਉਹਦੇ ਪੋਸਟਰ ਛਪ ਚੁੱਕੇ ਨੇ, ਤਾਂ ਹੁਣ ਉਹ ਸੁੱਖ ਸਰਦਾਰ ਫਾਈਨਲ ਹੈ।
ਠੀਕ ਹੈ, ਚਲੋ।
ਮੈਂ ਸੁਣਿਆ ਤੁਸੀਂ ਬਹੁਤ ਜ਼ਿਆਦਾ ਪੜ੍ਹੇ ਲਿਖੇ ਆ ਸਾਰੇ, ਕੋਈ ਪੀ ਐਚ ਡੀ ਕਰ ਰਿਹਾ, ਕੋਈ ਬੀ ਪੀ ਐਡ ਕਰਕੇ ਹਟਿਆ, ਕੋਈ ਇਮੀਗ੍ਰੇਸ਼ਨ ਬ੍ਰਾਂਚ 'ਚ ਲੱਗਿਆ ਵਾ।
ਇਹ ਸਾਡੇ ਭਾਈ ਸਾਹਿਬ ਨੇ, ਇਹ ਬਾਹਰ ਨੂੰ ਬੰਦੇ ਸਪਲਾਈ ਕਰਦੇ ਨੇ।
ਜੀ।
ਇਹ ਕਿੱਦਾਂ ਕਰਦੇ ਆ, ਬੱਸ ਤੇ ਜਾਂ ਆਟੋ ਤੇ?
ਨਹੀਂ, ਆਪਾਂ ਜਹਾਜ਼ ਭੇਜੀਦਾ ਜੀ ਇਕੱਠੇ, ਛੋਟਾ ਮੋਟਾ ਕੰਮ ਨਹੀਂ ਕਰਦੇ।
ਉਹ ਜਹਾਜ਼ ਸਮੁੰਦਰ ਵਾਲਾ
ਨਹੀਂ, ਜੋ ਹਵਾ ਚ
ਇਕੱਠਾ ਜਹਾਜ਼
ਇਕੱਠਾ ਜਹਾਜ਼, ਠੀਕ ਹੈ।
ਹਵਾ ਚ ਉੱਡਣ
ਹਵਾ ਚ।
ਜਿਹੜਾ ਹਵਾ ਚੈਨ ਵਾਲਾ ਨੇ, ਉਹ ਖੰਭ ਜੇ ਮਾਰ ਕੇ ਜਾਂਦਾ।
ਹਾਂਜੀ, ਮੈਂ ਤੁਹਾਨੂੰ ਖਾਸ ਕਰਕੇ ਦੱਸ ਦੇਵਾਂ, ਸਾਡੇ ਵਿਚਕਾਰ ਬੈਂਕ ਦੇ ਮੈਨੇਜਰ ਸਾਹਿਬ ਵੀ ਬੈਠੇ ਨੇ, ਜੋ ਲੋਕਾਂ ਨੂੰ ਲੋਨ ਵੀ ਦਿੰਦੇ ਨੇ ਤੇ ਉਹਨਾਂ ਦੀ ਐਫ ਡੀ ਵੀ ਕਰਦੇ ਨੇ। ਭਾਜੀ ਤੁਹਾਡਾ ਵੀ ਜੀ ਆਇਆਂ ਨੂੰ।
ਧੰਨਵਾਦ ਜੀ।
ਹਾਂਜੀ, ਇਹਨਾਂ ਦੇ ਵੀ ਪੇਜ ਬਣਾਏ ਨੇ, ਕਈ ਬਣਾਏ ਨੇ, ਚੱਲਣਗੇ ਮਹਾਰਾਜ ਬਾਬਾ ਜੀ ਕਿਰਪਾ, ਬਾਬੇ ਆਸ਼ੀਰਵਾਦ ਨਾਲ ਹੈ। ਤੇ ਤੁਸੀਂ ਆਪਣੇ ਬਾਰੇ ਕੁਝ ਦੱਸੋ, ਕਿੰਨੇ ਕੁ ਤੁਸੀਂ ਲੋਨ ਕਰਤੇ?
ਦੇਖੋ ਜੀ, ਪਹਿਲੀ ਗੱਲ ਹੈ, ਮੈਂ ਲੋਨ ਨਹੀਂ ਕਰਦਾ ਜੀ।
ਉਹ ਅੱਛਾ, ਗਲਤ ਦੱਸਿਆ, ਗਲਤ ਦੱਸਿਆ ਤੁਸੀਂ, ਚੱਲ
ਹੂੰ
ਤੁਹਾਡੀ ਜਾਣਕਾਰੀ ਲਈ ਦੱਸ ਦੇਵਾਂ, ਆਪਾਂ ਸੇਵਿੰਗ ਕਰਾਉਂਦੇ ਹਾਂ ਜਿਹਦੇ ਵਿੱਚ ਲੋਕ ਟੈਕਸ ਵਗੈਰਾ ਤੋਂ ਬਚਣਾ ਚਾਹੁੰਦੇ ਨੇ, ਉਹ ਚੀਜ਼ਾਂ ਐਫ ਡੀਆਂ ਵੀ ਚਲੋ ਆਪਾਂ ਨਹੀਂ ਕਰਦੇ ਹੈਗੇ।
ਠੀਕ ਹੈ ਜੀ, ਠੀਕ ਹੈ। ਤੇ ਮੈਂ ਇੱਕ ਖਾਸ ਗੱਲ ਦੱਸ ਦੇਵਾਂ ਤੁਹਾਨੂੰ, ਇਹ ਸਾਰੇ ਜਿੰਨੇ ਵੀ ਅਸੀਂ ਬੈਠੇ ਹਾਂ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਵਿੱਚ ਪੜ੍ਹਦੇ ਰਹੇ ਹਾਂ, ਤੇ ਜਿੰਨਾ ਨਜ਼ਾਰਾ ਅਸੀਂ ਲੱਤਾ ਕਿਸੇ ਨੇ ਲੱਤਾ ਨਹੀਂ ਹੋਣਾ, ਹੈ ਨਾ ਵੀਰ? ਸੱਚੀ ਗੱਲ ਹੈ ਨਾ?
ਫਨ ਫਨ ਕੀਤਾ। ਹਾਂ, ਆਨੰਦ
ਆਪਾਂ
ਨਹੀਂ, ਆਪਾਂ ਪੜ੍ਹੇ ਵੀ ਹਾਂ,
ਨਾਲ ਪੜ੍ਹੇ ਵੀ ਆ,
ਪੜ੍ਹੇ ਵੀ ਹਾਂ ਵੀ
ਫੰਕਸ਼ਨ ਵੀ ਕਰਿਆ ਹੈ।
ਆਨੰਦ ਨਾਲ ਜ਼ਿੰਦਗੀ ਕੱਢੀ ਆ।
ਵੀ ਆਨੰਦ ਲੱਤਾ ਪੂਰਾ ਉੱਥੇ।
ਅੱਛਾ, ਜਿਹੜਾ ਜਿਹੜਾ ਸਾਡੇ ਸਾਰਿਆਂ ਬਾਰੇ ਦੱਸ ਰਿਹਾ, ਇਹ ਸਾਡਾ ਵੀਰ, ਇਹ ਇਹ ਬੀਪੀਐਡ ਕਰਕੇ ਹਟੇ ਨੇ ਤੇ ਇਹ ਇਹਨਾਂ ਦਾ ਨਾਮ ਹੈਗਾ ਜਜ਼ਬਾਤੀ ਸ਼ਾਇਰ।
ਅੱਜ ਵੀ ਤੂਤੀ ਬੋਲਦੀ ਹੈ। ਨਹੀਂ, ਆਪਾਂ ਦੇਖੋ ਕੱਲਾ ਜਜ਼ਬਾਤੀ ਸ਼ਾਇਰ ਨਹੀਂ, ਆਪਾਂ ਮਲੇਸ਼ ਵੀ ਕਹਿ ਸਕਦੇ ਹਾਂ।
ਹਾਂ, ਇਹ ਸ਼ਾਇਰੀ ਵੀ ਕਰਦੇ ਨੇ ਤੇ ਭੋਰਦੇ ਵੀ ਨੇ।
ਹੋਰ
ਤੇ ਇਹਨਾਂ ਨੂੰ ਗੁਜ਼ਾਰਿਸ਼ ਆ ਵੀ ਕੋਈ ਵੀ ਇੱਕ ਹੁਣੀ ਹੁਣੀ
ਹੋਰ ਕਿਤੇ
ਹਾਂ, ਮੈਂ ਤੇਰੇ ਤੇ ਅੱਖ ਰੱਖੀ, ਤੂੰ ਮੇਰੇ ਤੇ ਅੱਖ ਰੱਖੀ, ਬਸ ਦੋਵਾਂ ਨੇ ਇੱਕ ਦੂਜੇ ਤੇ ਅੱਖ ਰੱਖੀ।
ਤੇ ਰੋੜੇ ਹੀ ਮਾਰੇ ਹੋਣੇ ਇੱਕ ਦੂਜੇ ਨੂੰ। ਹਾਂ, ਤੇ ਸਭ ਤੋਂ ਵੱਡੀ ਇਨਫੋਰਮੇਸ਼ਨ ਤੁਹਾਨੂੰ ਅਸੀਂ ਦੇਣੀ ਚਾਹੁੰਦੇ ਆ ਵੀ ਹੁਣ ਅਸੀਂ ਪ੍ਰੋਡਕਸ਼ਨ ਹਾਊਸ ਆਪਣਾ ਸ਼ੁਰੂ ਕੀਤਾ, ਉਹਦੇ ਵਿੱਚ ਅਸੀਂ ਤੁਹਾਡੇ ਰੂਬਰੂ ਫਿਲਮਾਂ, ਸ਼ਾਰਟ ਮੂਵੀਜ਼, ਵੈਬ ਸੀਰੀਜ਼, ਇਹੋ ਜਿਹਾ ਵਧੀਆ ਚੀਜ਼ਾਂ ਜਿਹੜੀਆਂ ਤੁਸੀਂ ਦੇਖਣੀਆਂ ਪਸੰਦ ਕਰਦੇ ਹੋ, ਜਲਦੀ ਲੈ ਕੇ ਹਾਜ਼ਰ ਹੋ ਰਹੇ ਹਾਂ।
ਹਾਂਜੀ।
ਸਾਡਾ ਅਸੀਂ ਨਵਾਂ ਚੈਨਲ ਬਣਾਇਆ ਸੁੱਖ ਰੂਪ ਫਿਲਮਜ਼, ਉਹਦੇ ਉੱਤੇ ਤੁਹਾਨੂੰ ਇਹ ਸਾਰਾ ਕੁਝ ਮਿਲੂਗਾ। ਸਾਰੇ ਜਣੇ ਜਾ ਕੇ YouTube ਤੇ ਸੁੱਖ ਰੂਪ ਫਿਲਮਜ਼ ਭਰ ਕੇ ਸਬਸਕ੍ਰਾਈਬ ਕਰ ਲਿਓ।
ਬਾਕੀ ਉਹ ਚੈਨਲ ਦਾ ਲਿੰਕ ਆਪਾਂ ਇਸ ਵੀਡੀਓ ਦੇ ਬਾਇਓ 'ਚ ਵੀ ਪਾ ਦੇਵਾਂਗੇ, ਤੁਸੀਂ ਉੱਥੋਂ ਜਾ ਕੇ ਵੀ ਕਰ ਸਕਦੇ ਹੋ।
ਹੁਣ ਅਸੀਂ ਫਿਲਮਾਂ 'ਚ ਕੰਮ ਤਾਂ ਬਹੁਤ ਕਰ ਲਿਆ, ਤੇ ਕਿਹੜੀ ਕਿਹੜੀ ਫਿਲਮ 'ਚ ਕੰਮ ਕਰ ਲਿਆ ਆਪਾਂ? ਖਾਸੀਆਂ 'ਚ ਕਰ ਲਿਆ।
ਆਪਾਂ ਬਈ ਪਹਿਲਾਂ ਤਾਂ ਇੱਕ ਉਹਦੀ ਦਲਜੀਤ ਦੀ ਫਿਲਮ ਆਈ ਸੀਗੀ ਜਿਹੜੀ ਬੈਨ ਹੋ ਗਈ, ਖਾਲੜੇ ਵਾਲੀ, ਹੈ ਨਾ।
ਖਾਲੜੇ ਵਾਲੀ,
ਉਹਦੇ ਬਾਅਦ ਨਾਨਕ ਨਾਮ ਜਹਾਜ਼ ਵਾਲੇ 'ਚ ਵੀ ਕੀਤਾ ਕੰਮ, ਫੌਜੀ ਦਾ ਕੰਮ ਕੀਤਾ, ਹੈ ਨਾ।
ਠੀਕ ਆ।
ਉਹਦੇ ਬਾਅਦ 'ਚ ਤੁਸੀਂ ਵੀ ਦੋ ਤਿੰਨ ਫਿਲਮਾਂ 'ਚ ਕੀਤਾ ਕੰਮ, ਹੈ ਨਾ।
ਹਾਂ, ਮੈਂ ਕਰਿਆ ਪਹਿਲਾਂ ਜਾਗੋ ਆਈ ਆ, ਉਹਦੇ ਵਿੱਚ ਸ਼ਹੀਦ ਸਿੰਘ ਦਾ ਰੋਲ ਸੀਗਾ ਇੱਕ ਦਾ, ਉਹ ਕੀਤਾ।
ਹਾਂਜੀ।
ਉਹ ਫਿਲਮ ਜਾਣੀ ਕਿ ਅੱਗੇ ਨਹੀਂ ਆਈ, ਉਹ ਫਿਰ ਕਿਉਂਕਿ ਸ਼੍ਰੋਮਣੀ ਕਮੇਟੀ ਨੇ ਬੰਦ ਕਰ
ਉਹ ਤੁਸੀਂ ਆ ਗਏ ਸੀ ਨਾ ਵਿੱਚ ਤਾੜੀ ਆਈ।
ਅੱਗੇ ਨਾ
ਉਹ ਫਿਲਮ ਸ਼੍ਰੋਮਣੀ ਕਮੇਟੀ ਨੇ ਮਤਲਬ ਜਿਹੜੀਆਂ ਫਿਲਮਾਂ ਬੰਦ ਕਰਤੀਆਂ, ਫਿਰ ਉਹ ਫਿਲਮ ਪਰਦੇ ਤੇ ਨਹੀਂ ਆ ਸਕੀ। ਦੂਜੀ ਫਿਲਮ ਵਿੱਚ ਆਰਮੀ ਮੈਨ ਦਾ ਰੋਲ ਕੀਤਾ ਜਿਹੜੀ ਬਣੀ ਸੀਗੀ,
ਹਾਂਜੀ, ਉਹ ਤਾਂ ਬਾਹਲਾ ਘੈਂਟ ਰੋਲ ਸੀਗਾ, ਇਹਨਾਂ ਦੀ ਅੱਖਾਂ ਇੰਨੀਆਂ ਸੋਹਣੀਆਂ ਲੱਗਦੀਆਂ ਸੀਗੀਆਂ ਨਾ, ਸਾਰੇ ਵੀ ਡਾਇਰੈਕਟਰ ਵੀ ਕਹਿ ਰਿਹਾ ਸੀਗਾ ਸਾਨੂੰ ਭੈ ਆਉਂਦੀ ਹੈ ਇਹ ਤੋਂ। ਉਹ ਭੈ ਕਾਹਤੇ ਆ ਰਹੀ ਸੀ ਬਾਈ?
ਉਹ ਡਾਇਰੈਕਟਰ ਜਾਣਦਾ।
ਉਹ ਬਸ ਫਿਰ ਡਰਪੋਕ ਹੋ।
ਨਹੀਂ ਯਾਰ, ਦੇਖਿਆ ਜਾਵੇ ਅਹ ਵੈਸੇ ਆਫਰ ਤਾਂ ਕਈ ਵੀ ਫਿਲਮਾਂ ਤੋਂ ਆਈ ਆ, ਪਰ ਆਪਾਂ ਚਲੋ ਗਏ ਨਹੀਂ ਹੈਗੇ।
ਹਾਂ, ਅਕਾਲ ਫਿਲਮ ਦੀ ਵੀ ਆਈ ਸੀਗੀ ਆਪਾਂ ਨੂੰ, ਪਰ
ਜਿਹੜੀਆਂ ਅਸੀਂ ਕਰਦੇ ਹਾਂ ਜਾਣੀ ਕਿ
ਅਕਾਲ ਦੀ ਵੀ ਆਈ
ਆਪਾਂ ਮਨਾ
ਅਸੀਂ
ਸੀਗੀ।
ਕੀਤੀ ਆ।
ਅਸੀਂ ਫਿਲਮ ਉਹ ਕਰਦੇ ਹਾਂ ਜਿਹੜੀਆਂ ਸਿੱਖੀ ਸਿਧਾਂਤਾਂ ਤੇ ਸਹੀ ਉਤਰਦੀਆਂ ਨੇ।
ਹੂੰ।
ਫਾਲਤੂ ਫਿਲਮਾਂ 'ਚ ਨਾ ਅਸੀਂ ਕਦੇ ਗਏ ਆ, ਨਾ ਕਦੇ ਜਾਣਾ।
ਪਹਿਲਾਂ ਬਾਈ ਅਹ ਆਪਣੇ ਤਰਸੇਮ ਜੱਸੜ ਦੀ ਮਸਤਾਨੀ ਆਈ ਜੀ, ਉਹ ਤੋਂ ਵੀ ਆਫਰ ਆਈ ਸੀਗੀ ਮੇ ਬੀ,
ਉਹ ਤੋਂ ਵੀ ਆਫਰ ਆਈ। ਹਾਂ
ਹਾਂ, ਉਹ ਤੋਂ ਵੀ ਆਈ ਸੀ
ਤੇ ਚਲੋ ਆਪਾਂ ਗਏ ਨਹੀਂ ਹੈਗੇ ਨਾ, ਨਹੀਂ ਸਹੀ ਲੱਗੀ, ਆਪਾਂ ਚਲੋ ਕਹਿ ਸਕਦੇ ਹਾਂ।
ਹੂੰ
ਵੀ ਸਾਨੂੰ ਕੰਮ ਕਰਨਾ ਇੰਨਾ ਚੰਗਾ ਨਹੀਂ ਲੱਗਿਆ ਕਿਸੇ ਦੇ ਥੱਲੇ ਲੱਗ ਕੇ। ਹੁਣ ਅਸੀਂ ਆਪਣਾ
ਹਾਂ, ਹੁਣ ਫਿਰ ਅਸੀਂ ਆਪ ਦਾ ਪ੍ਰੋਡਕਸ਼ਨ ਹਾਊਸ ਸ਼ੁਰੂ ਕਰਿਆ, ਅਸੀਂ ਆਪਣੀਆਂ ਫਿਲਮਾਂ ਬਣਾਵਾਂਗੇ। ਸਾਨੂੰ ਐਕਟਰਾਂ ਐਕਟਰਾਂ ਦੀ ਵੀ ਲੋੜ ਆ, ਸਾਨੂੰ ਫਿਲਮ 'ਚ ਕੰਮ ਕਰਨ ਵਾਲੇ ਮੁੰਡੇ ਕੁੜੀਆਂ ਸਾਰਿਆਂ ਦੀ ਲੋੜ ਆ, ਤੇ ਸਾਨੂੰ ਸਭ ਤੋਂ ਵੱਡੀ ਤੁਹਾਡੇ ਸਾਥ ਦੀ ਲੋੜ ਆ।
ਸਾਨੂੰ ਸਬਸਕ੍ਰਾਈਬ ਦੀ ਵੀ ਲੋੜ ਆ।
ਤੁਸੀਂ ਸਾਥ ਦਓਗੇ
ਸਬਸਕ੍ਰਾਈਬ ਸਬਸਕ੍ਰਾਈਬ
ਕੀ?
ਸਬਸਕ੍ਰਾਈਬ
ਸਬਸਕ੍ਰਾਈਬ ਸਬਸਕ੍ਰਾਈਬ ਦੀ ਵੀ ਲੋੜ ਹੈ ਨਾ।
ਠੀਕ ਆ।
ਬਟ
ਫੋਲੋ, ਲਾਈਕ, ਸ਼ੇਅਰ
ਹੂੰ
ਮੈਂ
ਤੇ ਥੋੜੀ ਸਪੋਰਟ ਦੀ ਜ਼ਿਆਦਾ ਲੋੜ ਆ। ਇਹ ਤਾਂ ਚਲੋ ਹਾਸੀ ਮਖੌਲ ਕਰੀ ਜਾਂਦੇ ਹਾਂ ਅਸੀਂ। ਸਾਡੇ ਵਿਚਕਾਰ ਅਮਰਤ ਵੀਰਾ ਵੀ ਬੈਠਾ ਹੈ, ਉਹਦੇ ਬੁੱਲ ਏਦਾਂ ਜਿਵੇਂ ਥੱਲੇ ਕੂਲੀ ਪਲਾਈ ਹੁੰਦੀ ਹੈ, ਪਰ ਉਹ ਲਾਉਂਦਾ ਨਹੀਂ ਹੈਗਾ। ਤੁਸੀਂ ਧਿਆਨ ਨਾਲ ਦੇਖ ਸਕਦੇ ਹੋ ਮੁੰਡੇ ਦੀ ਸਮਾਈਲ ਦੇਖੋ, ਹੈ ਮੁੱਛ ਦੇਖੋ, ਮੁੱਛ ਐ ਲੈ ਲੈ
ਹਾਏ ਹੂੰ ਹਾਏ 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 ਹਾਏ।
ਹੂੰ ਐ
ਇਹ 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 ਸਾਡਾ ਸਾਰਿਆਂ ਤੋਂ ਛੋਟਾ ਬੱਚਾ ਜੀ, ਇਸ ਨੂੰ ਆਪਦੇ ਜਵਾਕਾਂ ਵਾਂਗੂ ਰੱਖਿਆ ਹੋਇਆ, ਤੇ ਇਹ
ਹੂੰ।
ਭੋਲਾ ਹੈ।
ਬੱਚਾ ਭੋਲਾ ਤੇ ਇਹ ਕੁਛ ਚੀਜ਼ਾਂ ਸਿੱਖਦਾ ਹਾਲੇ ਨਵੀਆਂ, ਪਰ ਇਹ ਸਭ ਤੋਂ ਵਧੀਆ ਵੱਧ ਪੈਸੇ ਹੀ ਕਮਾਉਂਦਾ ਆਪਣੇ ਚੋਂ।
ਹਾਂ, ਇਹ ਤਾਂ ਹੈ।
ਨਹੀਂ, ਇਹ ਇਹ ਝੂਠ ਹੈ ਜੀ।
ਇਹ ਲੱਖਾਂ ਲੱਖਾਂ 'ਚ ਖੇਡਣ ਵਾਲੀ ਸਮਝ।
ਸਭ ਤੋਂ ਵੱਧ ਪੈਸਾ ਬੈਂਕ ਵਾਲਾ ਬੰਦਾ ਕਮਾਉਂਦਾ, ਉਹ ਵੀ ਸਾਡੇ ਵਿੱਚ ਬੈਠਾ ਹੈ,
ਹੂੰ।
ਹਾਂ
ਜਿਹਨੂੰ ਤੁਸੀਂ ਪਹਿਲਾਂ ਵੀ ਮਿਲ ਕੇ ਹਟੇ ਹੋ ਨਹੀਂ ਹੋਣੀ, ਸੁਖਚੈਨ ਸਿੰਘ।
ਹਾਂ,
ਇਹ ਬੰਦੇ ਦੀ ਸਭ ਤੋਂ ਵੱਧ ਸੈਲਰੀ ਹੈ ਜੀ।
ਇਹਦੀ ਸੈਲਰੀ ਆ ਇੱਕ ਲੱਖ ਵੀਹ ਹਜ਼ਾਰ ਪੰਜ ਰੁਪਈਏ।
ਮੈਂ ਤਾਂ ਕੁਝ ਵੀ ਨਹੀਂ।
ਉੱਪਰਲੇ ਪੰਜ ਜ਼ਰੂਰੀ।
ਪੰਜ ਰੁਪਏ ਉਹ ਹੈ, ਪਿੱਛੇ ਤਾਂ ਕੁਛ ਨਹੀਂ।
ਅਸੀਂ ਕਾਲਜ 'ਚ ਬੜਾ ਨ- ਨਜ਼ਾਰਾ ਲਿਆ ਜੀ ਯੂਨੀਵਰਸਿਟੀ 'ਚ ਆਨੰਦ ਨਾਲ ਪੜ੍ਹੇ ਪੜ੍ਹੇ ਵਧੀਆ ਸੀ, ਇਹ ਨਹੀਂ ਹੈਗਾ ਵੀ ਗੱਲਾਂ ਬਾਤਾਂ ਵਾਲੇ ਆ। ਇਹ ਸਾਡੇ ਭਾਈ ਸਾਹਿਬ ਫਸਟ ਆਏ ਨੇ ਹਮੇਸ਼ਾ, ਦਸ ਹੁਣੀ ਸੈਕਿੰਡ ਆਏ ਨੇ, ਇਹ ਸਾਡੇ ਭਾਈ ਜੀ ਇਹ ਥਰਡ ਆਏ ਨੇ। ਅਸੀਂ ਆਪਸ 'ਚ ਇੱਕ ਦੂਜੇ ਨਾਲ ਮੁਕਾਬਲੇ 'ਚ ਰਹੇ ਹਾਂ। ਤੇ ਉਹ ਭਾਈ ਸਾਹਿਬ ਤੁਸੀਂ
ਮੈਂ ਤਾਂ ਵੀਰੇ ਹਲੇ ਡਿਗਰੀ ਵਾਲੀ ਕਰ ਲਈ, ਪਾਸ ਹੋ ਰਿਹਾ ਨਾ,
ਨਹੀਂ ਚਲੋ ਪਾਸ ਹੋ ਰਿਹਾ ਜੀ, ਬਹੁਤ ਵੱਡੀ ਗੱਲ ਆ ਹਨਾ, ਸਪਲੀਆਂ
ਇਹ ਬੀਪੀਐਡ ਕਰ
ਪਰ
ਸੁਪਲੀਆਂ ਆਈ
ਲਈ?
ਕਹਿਣ ਦਾ ਭਾਵ ਬੀਪੀਐਡ ਕਰ ਲਈ, ਹੁਣ ਐਮਪੀਐਡ ਨੂੰ ਹੱਥ ਪਾ ਰਹੇ ਆ।
ਜਾਂਦੀਆਂ ਨੇ।
ਠੀਕ ਆ, ਹੱਥ ਪਾ ਰਿਹਾ ਜੀ ਐਮਪੀਐਡ ਨੂੰ ਇਹ, ਤਾਂ ਦੇਖਦੇ ਆ ਵੀ ਹੱਥ ਪੈਂਦਾ ਕਿ ਨਹੀਂ ਪੈਂਦਾ।
ਦੇਖਦਾ ਵੀ ਅਗਲੇ ਹੱਥ ਪਾਉਣ ਦਿੰਦੇ ਨੇ ਜਾਂ ਫਿਰ ਗੋਡਿਆਂ ਥੱਲੇ ਲੈਂਦੇ ਨੇ, ਉਹ ਗੱਲ ਹੈ ਨਾ।
ਜਾਂ ਮਿੰਤਾ ਮੁੰਤਾ ਕਰਾਉਂਦੇ ਜੀ।
ਸਭ ਤੋਂ ਵੱਡੀ ਗੱਲ ਆ ਵੀ ਇਹ ਇੰਟਰਨੈਸ਼ਨਲ ਪਲੇਅਰ ਆ ਗੱਤਕੇ ਦਾ ਜੀ। ਤੇ ਹੁਣ ਇਹ ਕਿ- ਕਿਹੜੀ ਕੰਟਰੀ ਜਾ ਰਹੇ ਹੋ ਤੁਸੀਂ ਗੱਤਕਾ ਖੇਡਣ?
ਅਹ ਥਾਈਲੈਂਡ।
ਥਾਈਲੈਂਡ। ਇਹਨਾਂ ਦਾ ਹੁਣ ਥਾਈਲੈਂਡ ਦਾ ਟੂਰ ਆ ਗੱਤਕੇ ਦਾ। ਗੱਤਕੇ ਦੇ ਸਿਰ ਤੇ ਬੰਦੇ ਨੇ ਬੜਾ ਕੁਛ ਖੱਟਿਆ। ਤੇ ਜਜ਼ਬਾਤੀ ਸ਼ਾਇਰ ਵੀ ਆ, ਜਜ਼ਬਾਤੀ ਤਾਂ ਪਤਾ ਨਹੀਂ ਮੈਨੂੰ, ਸ਼ਾਇਰ ਜ਼ਰੂਰ ਆ ਇਹ। ਜਜ਼ਬਾਤੀ ਤਾਂ ਮੈਂ ਕਦੇ ਦੇਖਿਆ ਹੀ ਨਹੀਂ ਹੁੰਦਾ। ਇਹ ਇਹ ਤਾਂ ਬਾਂਦਰ ਟਪੂਸੀਆਂ ਮਾਰਦਾ ਰਹਿੰਦਾ ਸਾਰਾ ਦਿਨ।
ਹੋਰ ਦਾ।
ਇੱਕ ਇੱਕ ਸ਼ੇਰ ਹੋ ਜਾਵੇ ਹੁਣ।
ਹਾਂ, ਸ਼ੇਰ ਇੱਕ ਸੀਰੀਅਸ ਜਿਹਾ ਵੈਸੇ, ਤੁਸੀਂ ਬਾਅਦ ਚੋਂ ਹੱਸ ਲਿਓ ਚਾਹੇ, ਹੈ ਨਾ।
ਹਾਂ ਸੁਣਾਓ। ਠੀਕ ਆ,
ਅਹ ਯੂਨੀਵਰਸਿਟੀ 'ਚ ਬਹਿ ਕੇ ਲਿਖਿਆ ਸੀਗਾ ਕੰਟੀਨ 'ਚ, ਕਹਿੰਦਾ ਕੀ ਲਿਖੇਗਾ ਕਿਸੇ ਬਾਰੇ, ਸ਼ੇਰ ਸ਼ੇਰਨੀਆਂ ਪਿੱਛੇ ਰੋਂਦੇ ਦੇਖੇ, ਝੂਠੀ ਮੁਹੱਬਤ ਸ਼ੇਰਨੀ ਨੂੰ ਖੋਹ ਕੇ ਲੈ ਗਈ, ਕੁੱਤੇ ਬਿੱਲੇ ਪਿਆਰ ਉਸ ਨਾਲ ਜਤਾਉਂਦੇ ਦੇਖੇ, ਦੇਖਿਆ ਦਰਦ ਰੁੱਖਾਂ ਦਾ ਫੁੱਲ ਪੱਤੇ ਜਦੋਂ ਕਿਸੇ ਹੋਰ ਦਾ ਸ਼ਿੰਗਾਰ ਦੇਖੇ, ਬੜੀ ਚੀਕ ਮਾਰੀ ਗੁਲਾਬ ਦਿਆਂ ਕੰਡਿਆਂ ਨੇ, ਬੜੀ ਚੀਕ ਮਾਰੀ ਗੁਲਾਬ ਦਿਆਂ ਪੱਤਿਆਂ ਨੇ, ਕੰਡੇ ਹੋਏ ਜਦੋਂ ਕਿਸੇ ਦੇ ਯਾਰ ਦੇਖੇ, ਮੇਰਾ ਮੁਹੱਬਤ ਤੋਂ ਵਿਸ਼ਵਾਸ ਉਦੋਂ ਉੱਠਿਆ, ਮੇਰਾ ਮੁਹੱਬਤ ਤੋਂ ਵਿਸ਼ਵਾਸ ਉਦੋਂ ਉੱਠਿਆ, ਮੇਰੇ ਮਹਿਬੂਬ ਦੇ ਮਹਿਬੂਬ ਜਦੋਂ ਕਰੀਬ ਦੇਖੇ, ਇਸ ਨਫ਼ਰਤ ਨੂੰ ਨਫ਼ਰਤ ਬਣਾਉਣ ਵਾਲੇ ਕਿਸੇ ਹੋਰ ਦੇ ਬਣਦੇ ਨਸੀਬ ਦੇਖੇ।
ਵਾਹ,
ਸ਼੍ਰੋਮਣੀ ਅਕਾਲੀ ਦਲ।
ਜਿੰਦਾਬਾਦ।
ਜਿੰਦਾਬਾਦ।
ਇਹ ਆ ਜੀ ਸਾਡਾ ਸ਼ਾਇਰ, ਸੋਹਣੀ ਸੋਹਣ ਵਧੀਆ ਲਿਖਿਆ,
ਲਾਈਕ ਫੋਲੋ ਹੈ ਨਾ, ਬਾਕੀ ਛੇਤੀ
ਪਹਿਲੀ ਵਾਰ ਕੁਝ ਵਧੀਆ ਲੱਗਿਆ ਨਾ ਵੀ ਸੁਣ ਕੇ, ਨਹੀਂ ਤਾਂ ਗਾਲਾਂ ਹੀ ਨਿਕਲਦੀਆਂ ਨੇ ਮਨ ਚੋਂ।
ਵਧੀਆ। ਹੂੰ ਚਲੋ ਉਹ ਠੀਕ ਆ ਜੀ ਇਹਦਾ।
ਇਹ ਜਲਦੇ ਆ ਜੀ, ਜਲਦੇ ਆ ਮੇਰੇ ਤੋਂ, ਸੱਚ ਦੱਸਾਂ ਜਲਦੇ ਆ ਮੇਰੇ ਤੋਂ, ਸੱਚੀ ਕਹਿ ਰਿਹਾ ਮੈਂ ਜੀ।
ਕਿੰਨੇ ਫਾਲੋਅਰ ਆਏ ਤੁਹਾਡੇ ਇੰਸਟਾਗ੍ਰਾਮ ਤੇ?
ਅਹ, ਹੈ ਤਾਂ ਦੋ ਸੌ ਇਹ ਨੇ, ਬਾਕੀ ਫੇਕ ਪਵਾਏ, ਬਾਕੀ ਫੇਕ ਨੇ।
ਠੀਕ ਆ।
ਤੁਸੀਂ ਇਹ ਕੰਮ ਵੀ ਸਾਡੇ ਤੋਂ ਕਰਵਾ ਸਕਦੇ ਹੋ। ਅਗਰ ਤੁਹਾਨੂੰ ਫੇਕ ਫਾਲੋਅਰ ਜਾਂ ਲਾਈਕ ਚਾਹੀਦੇ ਨੇ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ
ਹੂੰ
ਤੁਸੀਂ ਫੋਲੋ ਵੀ ਕਰ ਸਕਦੇ ਹੋ ਨਾ, ਵੀ ਬੇਨਤੀ ਹੋਈ, ਮਿੰਨਤ ਵਾਲੀ ਗੱਲ ਇਹ ਆ,
ਸਕਦੇ ਹੋ।
ਤਰਲਾ।
ਕਰ ਲਈ ਹੈ, ਮਿੰਨਤ ਕਰ ਲਈ ਆ।
ਮਿਹਨਤ ਕਰ ਲਈ ਆ। ਨਹੀਂ ਪਰ ਚਲੋ ਜੋ ਵੀ ਸੀਗਾ ਨਾ ਯਾਰ ਉਹ, ਪਰ ਉਹ ਯੂਨੀਵਰਸਿਟੀ ਵਾਲੇ ਦਿਨ ਨਹੀਂ ਭੁੱਲਦੇ।
ਬਿਲਕੁਲ ਜੀ।
ਚਲੋ ਪੜ੍ਹਨ ਲਿਖਣ ਚ ਅੱਗੇ ਹੈਗੇ ਸੀਗੇ, ਪਰ ਹਰੇਕ ਕੋਈ ਵੀ ਚਾਹੇ ਉਹ ਕੁੱਤਾ ਕੰਮ ਹੋਵੇ ਚਾਹੇ ਚੰਗਾ ਕੰਮ ਹੋਵੇ, ਸਭ ਤੋਂ ਪਹਿਲਾਂ ਨਾ ਬੋਲਦਾ ਸੀ।
ਇਹ ਤਾਂ ਹੈ, ਐਕਟੀਵਿਟੀ ਕੋਈ ਵੀ ਹੋਵੇ। ਹਾਂ ਵੀਰੇ, ਗੱਲ ਤੇ ਯਾਦ ਆਇਆ, ਇੱਕ ਯਾਦ ਆ ਤੁਹਾਨੂੰ ਜਿਹੜਾ ਬਹੁਤ ਲੰਬਾ ਜਿਹਾ ਮੁੰਡਾ ਫੜਿਆ ਸੀਗਾ, ਕੁੜੀ ਰਵਾਤੀ ਸੀ ਜਿਹਨੇ,
ਹਾਂਜੀ ਹਾਂ ਇੱਕ ਆਹਾ ਉਹ ਉਹ ਸੀਗਾ, ਉਹ ਵਧੀਆ ਹੋਇਆ ਸੀ ਨੂੰ।
ਹਾਂ, ਉਹ ਵਧੀਆ ਸੀ।
ਹੂੰ।
ਕੀ ਹੋਇਆ ਸੀ ਉਹ, ਕਿੱਦਾਂ ਸੀ ਤਾਂ?
ਉਹ ਗੱਲ ਪਤਾ ਨੀ ਕੀ ਹੋਈ ਸੀ, ਉਹਨੇ ਪਤਾ ਨੀ ਉਹਨੂੰ ਕੁੜੀ ਨੂੰ ਕੁਛ ਕਹਿ ਤਾ ਜਾਂ ਛੇੜਤਾ ਤੇ ਕੁੜੀ ਉਹ ਲੱਗੀ ਰੋਣ।
ਹਾਂ।
ਅ- ਆਪਾਂ ਬੈਠੇ ਸੀ ਪਾਰਕ 'ਚ ਹਨਾ, ਨਾਲ ਹੀ ਉੱਥੇ ਕੰਟੀਨ ਵਾਲੀ ਪਾਰਕ 'ਚ, ਤੇ ਉਹ ਕੁੜੀ ਰੋਵੇ, ਆ ਦੇਖਿਆ ਵੀ ਰੌਲਾ ਗੋਲਾ ਜਿਹਾ ਹੁੰਦਾ ਕੀ ਹੁੰਦਾ, ਚਲੇ ਗਏ ਜੀ।
ਹਾਂ, ਕੰਟੀਨ ਵਾਲੀ ਪਾਰਕ ਜੀ ਬੈਠੇ ਸੀ।
ਜਦ ਗਏ ਜਾ ਕੇ ਉਹ ਰੋਣ ਲੱਗੇ, ਉਹਨੂੰ ਪੁੱਛਿਆ ਵੀ ਭੈਣੇ ਕੀ ਗੱਲ ਹੋ ਗਈ, ਤੇ ਉਹ ਨਾ ਬੋਲੇ ਨਾ ਬੋਲੇ।
ਹੂੰ।
ਫਿਰ ਉਹਨੂੰ ਜ਼ੋਰ ਲਾ ਕੇ ਪੁੱਛਿਆ ਥੋੜਾ ਵੀ ਭੈਣੇ ਦੱਸ ਗੱਲ ਕੀ ਹੋ ਗਈ। ਫਿਰ ਉਹਨੂੰ ਦੱਸਿਆ, ਕਹਿੰਦੀ ਵੀ ਮੈਨੂੰ ਵੀ ਪਤਾ ਨੀ ਗਲਤ ਟੱਚ ਕਰਿਆ ਕੁਛ ਕਰਿਆ।
ਹੂੰ।
ਤੇ ਬਸ ਫਿਰ ਉਹ ਸਿਕਿਉਰਿਟੀ ਗਾਰਡ ਵੀ ਨੀ ਕੋਲ ਆਇਆ ਲਲਕਾਰਾ ਸੁਣ ਕੇ ਤਾਂ ਆਪਣਾ ਹਨਾ ਸਿਕਿਉਰਿਟੀ।
ਨਹੀਂ, ਗੱਲ ਉਹੀ ਹੈ ਨਾ, ਚਲੋ ਇੱਕ ਹੈਗੀ ਵੀ ਸਭ ਤੋਂ ਸੀਨੀਅਰ ਕਲਾਸ ਸੀਗੀ, ਬਣੀ ਵੀ ਇੰਨੀ ਹੋਈ ਸੀ ਵੀ ਚਲੋ ਦਬਕਾ
ਹੂੰ
ਵੀ ਸਿਕਿਉਰਿਟੀ ਗਾਰਡ ਵੀ ਕਹਿੰਦੇ ਨੇ ਵੀ ਯੂਨੀਵਰਸਿਟੀ ਦਾ ਬੀਸੀ ਸਰ ਵੀ ਜਾਣਦਾ ਸੀਗਾ,
ਜਿਹਾ ਹੈਗਾ ਸੀਗਾ ਹਨਾ।
ਹੂੰ।
ਬਾਕੀ ਬਹੁਤ ਵਧੀਆ ਪ੍ਰਿੰਸੀਪਲ।
ਵੈਸੇ ਇਹ ਚਾਰ ਬੰਦੇ ਉਹ ਨੇ ਜਿਨ੍ਹਾਂ ਨੂੰ ਬੀਸੀ ਤੋਂ ਲੈ ਕੇ ਮਾਲੀ ਤੱਕ
ਸਾਰੇ ਜਾਣਦੇ,
ਹੂੰ ਹੂੰ।
ਸਾਰੇ ਹੀ ਜਾਣਦੇ।
ਸਾਰੇ ਜਾਣ, ਸਹੀ ਗੱਲ।
ਕੋਈ ਬੰਦਾ ਯੂਨੀਵਰਸਿਟੀ ਦਾ ਇਹੋ ਜਿਹਾ ਹੈ ਨਹੀਂ ਜਿਹੜਾ ਨਹੀਂ ਜਾਣਦਾ।
ਕੰਟੀਨ ਵਾਲੇ ਨਾਲ ਸਾਡੀ ਇੰਨੀ ਯਾਰੀ ਹੁੰਦੀ ਸੀ, ਦਿਨ ਚ ਨੂੰ ਚਾਰ ਚਾਰ ਵਾਰੀ ਚਾਹ ਪੀ ਜਾਣੀ।
ਹੂੰ। ਚਾਹ ਵੀ ਦੋ ਪ੍ਰਕਾਰ ਦੀ ਪੀਂਦੇ ਆਪਾਂ,
ਦੋ ਪ੍ਰਕਾਰ ਦੀ, ਇੱਕ ਪੰਦਰਾਂ ਵਾਲੀ ਸੀਗੀ, ਇੱਕ ਵੀਹ ਵਾਲੀ ਸੀ।
ਇੱਕ ਕਹਿ ਕੇ।
ਇਹ ਕਹਿ ਕੇ ਵਾਲੀ ਸੀ, ਇੱਕ ਮਿੰਟ ਵਾਲੀ ਵੀ ਸੀਗੀ, ਵੀਰੇ ਹੈ ਨੀ ਅੱਜ ਪੈਸੇ ਯਾਰ, ਬੁਲਾ ਦੇ,
ਕੱਲ ਨੂੰ ਦੇ ਦਾਂਗੇ।
ਹਾਂ,
ਉਹੀ ਹੈ ਨਾ, ਕਿਸੇ ਟਾਈਮ ਕਲਾਸਾਂ ਨਾਲ ਆਈਆਂ ਟੀਚਰਾਂ ਨੂੰ ਵੀ ਚਾਹਾਂ ਬੁਲਾਉਂਦੇ ਰਹੇ ਆ, ਪਰ ਉਹ ਚੀਜ਼ਾਂ ਫੇਰ ਵੀ
ਕੱਲ ਦੇ ਦਾਂਗੇ।
ਬਣਾ ਕੇ ਆਪ ਬਣਾ, ਉਹ ਯਾਦ ਆਉਂਦੀਆਂ ਨੇ ਉਹ ਚੀਜ਼ਾਂ।
ਯਾਰ ਕਿਤੇ ਨਾ ਕਿਤੇ ਨਾ ਕਿਤੇ ਮਿਸ ਬਹੁਤ ਕਰਦੇ ਵੀ ਨਹੀਂ ਯਾਰ ਉਹ ਦਿਨ ਵਧੀਆ ਸੀਗੇ। ਡੇਲੀ ਆਉਣਾ, ਮਿਲਣਾ, ਉੱਥੇ ਹਾਸੀ ਖੇਡੀਆਂ ਕਰਨੀਆਂ, ਪੜ੍ਹਨਾ ਵੀ ਚਲੋ।
ਤੇ
ਹਾਂ,
ਤੇ ਇੱਕ ਫੈਸਟੀਵਲ ਦਾ ਬੜਾ ਸਵਾਦ ਆਉਂਦਾ ਸੀਗਾ ਜਦੋਂ ਆਪਾਂ ਪਿੱਛੇ ਇਕੱਲੇ ਨੱਚੀ ਜਾਣਾ, ਕਿਸੇ ਦੀ ਪਰਵਾਹ ਨਹੀਂ ਕਰਨੀ ਹੈ ਨਾ,
ਸਹੀ ਆ।
ਟੈਨਸ਼ਨ ਨਹੀਂ ਲਈ ਕਦੇ ਨਾ ਕਦੇ ਇਹ ਐ ਹੈਗਾ ਵੀ ਕੋਈ ਕੁਝ ਕਹਿੰਦਾ, ਜਾਂ ਜਿਵੇਂ ਲੋਕ ਸੰਗਦੇ ਨੇ ਨੱਚਣ ਤੋਂ ਹੈ, ਕਈ ਲੋਕ ਹੈਗੇ ਨੇ ਜਿਹੜੇ ਸੰਗਦੇ ਨੇ ਨੱਚਣ ਤੋਂ,
ਟੈਨਸ਼ਨ ਨਹੀਂ ਲਈ ਕਦੇ ਯੂਨੀਵਰਸਿਟੀ 'ਚ। ਹਾਂ। ਹਾਂ ਵੀ ਹਾਂ।
ਹੂੰ।
ਕਈ ਹੈਗੇ ਨੇ।
ਕਈ ਹੈਗੇ ਨੇ ਚਲੋ ਹਨਾ,
ਹਾਂ
ਬਹੁਤ, ਹਾਂ ਬਹੁਤ ਹੁੰਦੇ ਨੇ, ਪਰ ਹੁਣ
ਉਹਨਾਂ ਨੂੰ ਕਿਸੇ।
ਹਾਂ, ਆਪਾਂ ਕਦੇ ਮਤਲਬ ਕਿਸੇ ਚੀਜ਼ ਦੀ ਉਹ ਨਹੀਂ ਰੱਖੀ, ਆਪਾਂ
ਹੂੰ।
ਨਹੀਂ ਬਸ
ਖੁੱਲੇ ਦਿਲ ਤੋਂ ਕੋਈ ਵੀ ਗੱਲ ਕਰੀਏ, ਖੁੱਲੇ ਦਿਲ ਤੋਂ ਕਰੀਏ।
ਮਤਲਬ ਦੇਖੋ ਕੋਈ ਵੀ ਜ਼ਿੰਮੇਵਾਰੀ ਆ ਉਹ ਨਿਭਾਉਣੀ ਅੱਗੇ ਹੋ ਗਏ, ਪਰ ਉਹ ਤੋਂ ਬਾਅਦ ਇੰਜੋਏ ਵੀ ਕਰਨਾ ਇੱਕ ਵੱਖਰਾ ਉਹ ਆ ਜਾਂਦਾ।
ਹਾਂ ਸਹੀ ਹੈ।
ਖਾਸ ਕਰਕੇ ਉਹ ਲਾਸਟ ਫੈਸਟੀਵਲ ਸ਼ਾਇਦ ਪ੍ਰਕਾਸ਼ ਹੋਇਆ ਸੀ ਜਿੱਥੇ ਵੀ, ਹਾਂ, ਰੇਲ ਗੱਡੀ ਵੀ ਆਈ ਸੀ ਆਪਣੀ ਹਨਾ ਉੱਥੇ।
ਬਿਲਕੁਲ। ਹਾਂ, ਪ੍ਰਕਾਸ਼ ਰੇਲ ਗੱਡੀ ਵੀ ਸਾਰਾ ਕੁਝ ਉਹ ਸੀ। ਫੈਸਟੀਵਲ ਨਹੀਂ ਸੀਗਾ, ਉਹ ਬਸੰਤ ਮੇਲਾ ਸੀ।
ਉਹ ਤਾਂ ਸਾਰੇ ਆਪਾਂ ਨੂੰ ਦੇਖ ਕੇ ਆਏ ਦੇਖਦੇ ਸੀਗੇ ਵੀ ਕਦੋਂ ਚਾਰ ਬਾਂਦਰ ਆਏ ਵੇ ਗਾਂਧੀ ਵਾਲੇ ਹਨਾ। ਵੈਸੇ ਉਹ ਤਾਂ ਤਿੰਨ ਸੀਗੇ, ਆਪਾਂ ਚਾਰ ਸੀ ਹੈਨਾ। ਵੀ ਸਾਰੀ ਯੂਨੀਵਰਸਿਟੀ ਦੇ ਕੁੜੀਆਂ ਮੁੰਡੇ ਸਾਰੇ ਦੇਖਣ ਵੀ ਇਹਨਾਂ ਸਰਦਾਰਾਂ ਨੂੰ ਕੀ ਹੋ ਗਿਆ। ਹੁਣ ਉਹਨਾਂ ਨੂੰ ਕੀ ਦੱਸੀ ਵੀ ਸਾਡੀ ਵੀ ਜ਼ਿੰਦਗੀ, ਅਸੀਂ ਵੀ ਸਵਾਦ ਲਈਦਾ।
ਹੂੰ।
ਸਹੀ ਗੱਲ ਨਹੀਂ ਵੀਰੇ?
ਆਪਾਂ ਗਲਤ ਸਵਾਦ ਤਾਂ ਕਦੇ ਨਹੀਂ ਲਿਆ, ਆਪਾਂ ਆਨੰਦ ਲਿਆ, ਜ਼ਿੰਦਗੀ ਜਿਉਣ ਦਾ ਆਨੰਦ ਲੈ ਰਹੇ ਹਾਂ।
ਨਹੀਂ ਨਹੀਂ, ਓਦਾਂ ਨਾ ਮਤਲਬ ਕਿ ਆਨੰਦ ਲਿਆ।
ਜਿਵੇਂ ਬਾਹੋਰੀ ਬਾਬਾ ਰਵਿੰਦਰ ਸਿੰਘ ਜੋਨੀ ਨਹੀਂ ਕਹਿੰਦੇ ਹੁੰਦੇ
ਹਾਂ,
<laughs>
ਵੀ ਆਨੰਦ ਲੈਣ ਆਏ ਆ।
ਆਪਾਂ ਤਾਂ ਆਨੰਦ ਲੈਣ ਆਏ ਮਹਾਰਾਜ ਜੀ।
ਹਾਂ ਮਹਾਰਾਜ ਜੀ, ਆਪਾਂ ਆਨੰਦ ਲੈਣ ਆਏ,
ਆਨੰਦ ਲੈਣਾ।
ਹਾਂਜੀ।
ਬਿਲਕੁਲ ਉਹ ਚੀਜ਼ ਆ। ਬਾਕੀ ਪੜ੍ਹੇ ਲਿਖੇ ਵੀ ਸੋਹਣੇ ਹੁਣ ਇਸ ਟਾਈਮ ਤੇ ਸਾਰੇ ਸਕਸੈਸਫੁਲ ਨੇ ਜੀ।
ਹਾਂਜੀ।
ਸਾਡੇ 'ਚ ਕੋਈ ਬੰਦਾ ਇਹੋ ਜਿਹਾ ਨਹੀਂ ਹੈਗਾ ਜਿਹੜਾ ਕਿਸੇ ਵਧੀਆ ਮੁਕਾਮ ਤੇ ਨਾ ਹੋ। ਸਾਰੇ ਬੰਦੇ ਵਧੀਆ ਕਮਾਈ ਵੀ ਕਰ ਰਹੇ ਆ, ਫਨ ਸ਼ਨ ਵੀ ਕਰ ਰਹੇ ਆ ਤੇ ਜ਼ਿੰਦਗੀ ਵੀ ਵਧੀਆ ਜਿਉ ਰਹੇ ਆ। ਖੜੇ ਆ ਜੀ ਸਾਰੇ ਅਸੀਂ।
ਅੱਜ ਵੀ।
ਸਭ ਤੋਂ ਵੱਡੀ ਗੱਲ ਆ ਵੀ ਅੱਜ ਵੀ ਅੱਜ ਵੀ ਥੋੜੇ ਥੋੜੇ ਟਾਈਮ ਬਾਅਦ ਨਾ ਇਕੱਠੇ ਹੁੰਦੇ ਰਹਿੰਦੇ।
ਤੋਂ ਵੱਡੀ ਉਪਲਬਧੀ ਸਾਡੀ।
ਨਹੀਂ ਮੋਸਟਲੀ ਆਪਾਂ ਕੀ ਦੇਖਦੇ ਹਾਂ, ਕਾਲਜ ਲਾਈਫ ਖਤਮ ਹੋਈ,
ਹਾਂ।
ਲਗਭਗ ਲੋਕ ਵਿਛੜ ਜਾਂਦੇ ਆ।
ਹਰੇਕ ਆਪਣੇ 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 ਰਾਹ ਤੇ ਚਲੇ ਜਾਂਦੇ ਨੇ। ਕੋਈ ਕਹਿੰਦਾ ਜੀ ਮੇਰੇ ਕੋਲ ਟਾਈਮ ਨਹੀਂ, ਕਈਆਂ ਦੇ ਵਿਆਹ ਹੁੰਦੇ, ਚਲੋ ਸਾਡੇ 'ਚ ਵੀ ਕਈਆਂ ਦੇ ਹੋ ਗਏ ਜਾਂ ਹੋ ਹੀ ਜਾਂਦੇ ਨੇ। ਪਰ ਅੱਜ ਵੀ ਅਸੀਂ ਇੱਕ, ਹਾਂ, ਸਾਡੇ ਕਲਾਸਮੇਟ ਦਾ ਹੀ ਵਿਆਹ ਸੀਗਾ ਇੱਕ ਦਾ, ਪਿਛਲੇ ਮਹੀਨੇ ਹੋ ਕੇ ਹਟਿਆ।
ਅੱਜ ਵੀ ਜਾ ਕੇ ਆਏ ਹਾਂ ਅਸੀਂ ਇੱਕ ਵਿਆਹ 'ਚ ਨਾ।
ਚਲੋ ਆਹ ਚਾਰ ਜਣਿਆਂ ਦਾ ਟੋਲਾ ਬਸ, ਚਲੋ ਅੱਜ ਤਨ ਖਿਤਾਬ ਵੀ ਮਿਲ ਗਿਆ ਸਾਨੂੰ ਛੜੇ ਹੋਣ ਦਾ।
ਸਾਨੂੰ ਸਾਨੂੰ ਛੜਿਆਂ ਦਾ ਖਿਤਾਬ ਮਿਲਿਆ।
ਛੜੇ ਆ।
ਪਰ ਚਲੋ ਫੇਰ ਵੀ ਠੀਕ ਆ ਵੀ ਬਹਾਨਾ ਸੀ ਛੜੇ, ਚਲੋ ਛੜੇ ਹੋਣ ਦਾ ਬਹਾਨਾ ਲਾ ਲਓ, ਅੱਜ ਆਪਾਂ ਇਕੱਠੇ ਤਾਂ ਹੋ ਸਕਦੇ ਹਾਂ।
ਹਾਂ।
ਪਰ ਇੱਕ ਗੱਲ ਹੈ ਵੀਰ, ਅਹ ਤਿੰਨ ਚਾਰ ਸਾਲ ਹੋ ਗਏ ਮੈਨੂੰ ਤੁਹਾਡੇ ਨਾਲ ਮਿਲੇ ਨੂੰ, ਹੈ ਨਾ, ਪਰ ਜੋ ਪਿਆਰ ਮੇਰਾ ਤੁਹਾਡੇ ਨਾਲ ਬਣਿਆ ਕਿਸੇ ਨਾਲ ਨਹੀਂ ਬਣਿਆ ਯੂਨੀਵਰਸਿਟੀ 'ਚ।
ਹੂੰ ਬਿਲਕੁਲ, ਹਾਲਾਂਕਿ ਸਾਡੀ ਕਲਾਸ ਦਾ ਨਹੀਂ।
ਹਾਂ ਹਾਂ, ਵੀ ਅਲੱਗ ਫੀਲਡ ਸੀਗੀ ਮੇਰੀ, ਫਿਜ਼ੀਕਲ ਦੀ ਫੀਲਡ ਹੈ ਨਾ, ਤੁਹਾਡੀ ਗੁਰਮਤਿ ਦੀ ਫੀਲਡ ਸੀਗੀ ਜਾਂ ਐਮ ਏ ਕੀਤੀ ਤੁਸੀਂ, ਹੈ ਨਾ।
ਹਾਂ, ਸਭ ਤੋਂ ਬੜੀ ਗੱਲ ਇਹ ਆ ਵੀ ਇਹ ਬੰਦਾ ਸਾਡੇ ਨਾਲ ਆ ਤੇ ਇਹ ਸਾਡੇ ਨਾਲ ਹੁਣ ਇਸ ਟਾਈਮ ਤੇ ਅਸੀਂ ਟੀਮ 'ਚ, ਟੀਮ ਸਾਡੀ ਟੀਮ ਦਾ ਵੀ ਮੈਂਬਰ ਬਣਿਆ ਹੋਇਆ ਤੇ ਇਹ ਸਾਨੂੰ ਕਈ ਜਗ੍ਹਾ ਤੋਂ ਖਤਰਿਆਂ ਚੋਂ ਕੱਢ ਕੇ ਵੀ ਲਿਆਉਣਾ ਪੈਂਦਾ, ਕਿਉਂਕਿ ਜਿੰਨੇ ਪ੍ਰੋਗਰਾਮ ਇਹਦੇ ਹੁੰਦੇ ਆ ਉਹ ਕਿਸੇ ਦੇ ਨਹੀਂ ਹੁੰਦੇ, ਇਹ ਸਾਨੂੰ ਮੌਕੇ ਤੇ ਹੱਲ ਕਰਨੇ ਪੈਂਦੇ ਆ। ਕਈ ਪ੍ਰੋਗਰਾਮ ਇਹੋ ਜਿਹੇ ਹੁੰਦੇ ਨੇ, ਉਹ ਸਾਰਿਆਂ ਦੇ ਹੁੰਦੇ ਨੇ।
ਹੋ ਜਾਂਦੇ ਆ ਕਈ ਵਾਰ ਖਾਧੀ ਪੀਤੀ 'ਚ, ਖਾਧੀ ਪੀਤੀ ਕੀ ਹੁੰਦੀ ਆ, ਸਵੇਰੇ ਉੱਠ ਕੇ ਚਾਹ ਹੀ ਪੀਤੀ ਦੀ ਹੈ।
ਹਾਂ, ਉਹ ਵੀ ਗੁਰਦੁਆਰੇ
ਸਰੋਲਿਆਂ
ਉਹ ਕਈ ਵਾਰ ਤਾਂ ਚਾਹ ਵੀ ਪੀਣ ਨੂੰ ਵੀ ਐਂ ਪਤਾ ਲੱਗਦਾ ਉਹ ਛੇ ਮਹੀਨੇ ਪੁਰਾਣਾ ਕੇਸ ਸੀ, ਹਨੀ ਘੇਰ ਲਿਆ।
ਪਰ।
ਥੋੜਾ ਜਿਹਾ ਇਹਦਾ ਦੀ ਆ ਜਾਂਦਾ ਜੀ, ਇਹਦੀ ਚਾਹੇ ਗਲਤੀ ਹੋਵੇ ਨਾ ਹੋਵੇ, ਇਹਦਾ ਨਾਮ ਸਾਹਮਣੇ ਆ ਜਾਂਦਾ।
ਉਹ ਮੇਰਾ ਨਾਂ ਪੱਕਾ ਹੋਣਾ। ਸਹੀ ਹੈ।
ਬਸ ਦੇਖੋ ਥੋੜਾ ਹੀ ਫਰਕ ਆ, ਉਹ ਸਾਡੇ ਵੀਰ ਦਾ ਨਾਮ ਟੀਚਰਾਂ ਦੀ ਨਿਗਾਹ ਚ ਆਉਂਦਾ ਸੀਗਾ, ਇਹ ਤਾਂ ਬਸ ਐਵੇਂ ਰੌਲੇ ਰੱਪਿਆਂ ਚ ਆ ਜਾਂਦਾ।
ਹੂੰ
ਟੀਚਰ ਹੀ ਫਿਰ ਟਾਕੀਆਂ ਤੇ ਲਮਕਦੇ ਨੂੰ ਹੀ ਦੇਖਦੇ ਹੁੰਦੇ ਸੀ, ਉਹ ਕੌਣ ਸੀ ਜਿਹੜੀ ਨਾਲ ਖੜੀ ਸੀ।
ਉਹ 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 ਟਾਈਮ ਉਹੀ ਆ।
ਉਹੀ ਹੈ ਨਾ, ਉਹ ਨਾ ਉਹ ਯਾਰ ਨਾ ਉਹ ਟਾਈਮ ਮੁੜ ਕੇ ਆਉਣਾ ਆ, ਨਾ ਉਹ ਵੇਲਾ,
ਟਾਈਮ।
ਹੂੰ ਅਸੀਂ
ਮੈਂ ਤਾਂ ਇਹ ਸੋਚ ਰਿਹਾ ਵੀ ਮੇਰੇ ਦੋ ਸਾਲ ਐਮ ਪੀ ਐਡ ਦੇ ਹੋਰ ਪਏ ਆ, ਵੀ ਮੈਂ ਕੱਢੂੰਗਾ ਕਿਵੇਂ ਉਹਨਾਂ ਨੂੰ।
ਬਸ ਯਾਦਾਂ ਹੀ।
ਮੈਂ ਹੈਗਾ ਉੱਥੇ ਹਲੇ ਪੀ ਐਚ ਡੀ ਚ।
ਉਹ ਤੁਸੀਂ ਪੀ ਐਚ ਡੀ ਕਰ ਰਹੇ ਹੋ, ਪਰ ਤੁਸੀਂ ਕਦੇ ਕਦੇ ਆਉਣਾ ਹੁੰਦਾ ਹੈ ਨਾ।
ਕੋਈ ਗੱਲ ਨਹੀਂ, ਆਪਣੇ ਆਪਣਾ ਕੰਮ ਤਾਂ ਉੱਥੇ ਹੀ ਚੱਲਣਾ ਸਾਰਾ, ਵੀਡੀਓ ਦਾ ਜਿਹੜੀਆਂ ਫਿਲਮਾਂ ਚੱਲਣੀਆਂ ਤੇ ਉਹ ਸਾਰਾ ਆਪਣੀ ਜਿਹੜੀ ਸ਼ੂਟਿੰਗ ਆ ਉਹ ਆਪਾਂ ਉੱਥੇ ਨੇੜੇ ਤੇੜੇ ਕਰਨਾ ਸਾਰਾ ਕੁਝ।
ਉਹ ਵੀ ਚੱਲਣਾ ਤਾਂ ਸਹੀ।
ਨਹੀਂ, ਮੋਸਟਲੀ ਆਪਣੇ ਯੂਨੀਵਰਸਿਟੀ ਦੀ ਹੋਣਗੇ, ਕਿਉਂਕਿ ਕਾਲਜ ਲਾਈਫ ਤੇ ਬਣਾਵਾਂਗੇ ਤਾਂ ਯੂਨੀਵਰਸਿਟੀ ਦਾ ਹੀ ਆ ਟੋਟਲੀ।
ਹਾਂ, ਦੂਜਾ ਆਪਾਂ ਚਲੋ ਹਾਸੀ ਮਖੌਲ ਇੱਕ ਸਾਈਡ ਤੇ ਰਿਹਾ ਹੈ ਨਾ, ਆਪਾਂ ਕਰਦੇ ਰਹਿੰਦੇ ਹਾਂ, ਪਰ ਜਿਹੜਾ ਸਾਡਾ ਅਹ, ਜਿਹੜਾ ਪ੍ਰੋਸੈਸ ਚੱਲ ਰਿਹਾ ਸਾਡੀ ਟੀਮ ਦਾ, ਉਹ ਜ਼ਿਆਦਾ ਚੱਲ ਰਿਹਾ ਸੀਰੀਜ਼ ਤੇ, ਹੈ ਨਾ।
ਹੂੰ
ਤੁਸੀਂ ਦੱਸ ਸਕਦੇ ਹੋ ਪਹਿਲਾਂ ਆਪਣੇ ਸੀਰੀਜ਼ ਕਿਹੜੀ ਕਰਨੀ ਹੈ ਵੀਰੇ?
ਨਹੀਂ, ਇਹ ਸਸਪੈਂਸ ਨੇ,
ਕਿਉਂਕਿ
ਇਹ ਸਸਪੈਂਸ ਨੇ, ਇਹ ਤਾਂ ਬਸ ਜਦੋਂ ਆਊਗੀ ਉਦੋਂ ਹੀ ਪਤਾ ਲੱਗੂਗਾ।
ਇਹ ਜਾਣੀ ਕਿ ਇਹ ਆ ਵੀ ਤੁਹਾਨੂੰ ਮਤਲਬ ਪ੍ਰੋਜੈਕਟ ਲੈ ਕੇ ਆ ਰਹੇ
ਆਪਾਂ ਪ੍ਰੋਜੈਕਟ ਲੈ ਕੇ ਆ ਰਹੇ ਹਾਂ, ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਹਾਂ ਵੀ ਤੁਹਾਡੇ ਸਪੋਰਟ ਦੀ ਲੋੜ ਹੈ।
ਪ੍ਰੋਜੈਕਟ ਇਦਾਂ ਦਾ ਵੀ ਅਹ, ਜਿਹਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲੂਗਾ ਇਦਾਂ ਦੇ।
ਹੂੰ ਸੁਨੇਹਾ ਦੇਣ ਵਾਲਾ ਪ੍ਰੋਜੈਕਟ ਰੱਖਣਾ, ਮਤਲਬ ਵੀ ਕਮੇਡੀ ਵੀ ਹੋਊਗੀ ਤੇ ਉਦਾਂ ਵੀ ਵਧੀਆ ਹੋਊਗਾ ਹਰੇਕ ਚੀਜ਼, ਤੇ ਇੱਕ ਸੁਨੇਹਾ ਵੀ ਹੋਊਗਾ, ਸੁਨੇਹੇ ਦੇ ਨਾਲ ਨਾਲ ਸੇਧ ਵੀ ਹੋਊਗੀ ਜਿਹੜੀ ਆਪਾਂ ਨੂੰ ਚਾਹੀਦੀ ਹੈ ਇਸ ਟਾਈਮ ਤੇ।
ਹਾਂ, ਵੀ ਕੋਸ਼ਿਸ਼ ਕਰਾਂਗੇ ਜੀ ਕੁਛ ਕੁ ਅੱਜ ਦੇ ਹਾਲਾਤ ਨੇ ਉਹਨਾਂ ਨੂੰ ਬਿਆਨ ਕਰਾਂਗੇ ਆਪਣੀ ਸੀਰੀਜ਼ ਦੇ ਵਿੱਚ ਵੀ ਹਾਂ, ਆਪਣੀ ਜਿਹੜੀ ਸ਼ਾਰਟ ਫਿਲਮ ਆ ਰਹੀ ਆ ਵੀ ਹਾਂ ਇਹ ਹਾਲਾਤ ਨੇ ਤੇ ਇਹਨਾਂ ਨੂੰ ਆਪਾਂ ਚਲੋ ਜਿੰਨੀ ਕੁ ਸਾਡੀ ਸਮਝ ਆ ਉਸ ਹਿਸਾਬ ਨਾਲ ਆਪਾਂ ਅ, ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਕਿਵੇਂ ਚੇਂਜ ਕਰ ਸਕਦੇ ਹਾਂ, ਕੋਈ ਉੱਦਾਂ ਦੇ ਆਈਡੀਏ ਜਾਂ ਇੱਦਾਂ ਦਾ ਨਾ ਕੁਛ
ਹੂੰ
ਹਾਂਜੀ,
ਹੋਊਗਾ।
ਆਹੋ, ਕਿਉਂਕਿ YouTube ਤੇ ਜਿਹੜੇ ਬਲੌਗਰ ਬਲੂਗਰ ਫਿਰਦੇ ਨੇ, ਗੰਦ ਬੜਾ ਪਾ ਲਿਆ ਉਹਨਾਂ ਨੇ, ਲੋਕਾਂ ਨੇ ਗੰਦ ਬਥੇਰਾ ਦੇਖ ਲਿਆ।
ਉਹ ਤਾਂ ਹੈ ਬਈ।
ਹੁਣ ਹੁਣ ਆਪਾਂ ਉਹਦਾ ਪਾਸਾ ਥੋੜਾ ਜਿਹਾ ਬਦਲੀਏ।
ਵੀ ਕਹਿਣ ਦਾ ਭਾਵ ਵੀ ਆਮ ਘਰਾਂ ਦੇ ਮੁੰਡੇ ਤੁਰਨ ਲੱਗੇ ਆ, ਵੀ ਤੁਹਾਡੀ ਸਪੋਰਟ ਦੀ ਬਹੁਤ ਲੋੜ ਆ ਸਾਨੂੰ, ਵੀ ਤੁਹਾਡੀ ਸਪੋਰਟ ਨਾਲ ਹੀ ਅਸੀਂ ਉੱਪਰ ਪਹੁੰਚਾਂਗੇ।
ਹੂੰ
ਉੱਪਰ ਨਹੀਂ, ਮਤਲਬ ਕਿ ਮੰਜ਼ਿਲ ਤੱਕ, ਜੋ ਸਾਡੀ ਸੋਚ ਹੈ ਵੀ ਉੱਥੇ ਤੱਕ, ਟੀਚੇ ਤੱਕ ਪਹੁੰਚਣਾ ਸਿਰਫ ਤੁਹਾਡੀ ਮਦਦ ਨਾਲ ਪਹੁੰਚ ਸਕਦੇ ਹਾਂ।
ਲੈਵਲ ਤੇ। ਹੂੰ ਆਪਾਂ ਦੇਖਦੇ ਹੀ ਆ ਉਹਦੇ ਚੱਲਦੀਆਂ ਨੇ ਤੂਤੇ ਨਦੀਆਂ, ਉਹ ਨਾਮ ਹੀ ਬੜਾ ਗੰਦਾ ਰੱਖਿਆ ਨਾ, ਲੁੱਚਾ ਬੁੜਾ।
ਹੂੰ।
ਹਾਂ, ਲੁੱਚਾ ਬੁੜਾ ਇੱਕ ਹੋਰ ਆ ਬਈ, ਅਹ ਕਿਆ ਨਾਮ ਉਹਦਾ, ਅਹ ਮੈਨੂੰ ਨਾਮ ਨਹੀਂ ਯਾਦ ਆ ਰਿਹਾ ਉਹਦਾ।
ਉਹ ਹਾਂ,
ਉਹ ਗਲਤ ਹੀ ਵੀਡੀਓ ਬਾਲੀਆਂ ਪਾਉਂਦਾ, ਪ੍ਰੋਡਿਊਸਰ ਪਤਾ ਨੀ ਕੀ ਹੋਣਾ,
ਉਹ ਵੀਡੀਓ, ਹਾਂ ਹਾਂ,
ਪ੍ਰੋਡਿਊਸਰ ਡੀ ਐਕਸ।
ਟੀ ਪ੍ਰੋਡਿਊਸਰ ਏਦਾਂ ਨਾਮ, ਐਕਸ ਪ੍ਰੋਡਿਊਸਰ ਹੈ ਨਾ।
ਪ੍ਰੋਡਿਊਸਰ ਡੀ ਐਕਸ ਐਕਸ।
ਨਹੀਂ ਕੁਛ ਉਹੀ ਆ ਨਾ, ਅੱਜ ਕੱਲ੍ਹ ਸਾਡੇ ਆਪਣੇ ਵਾਲੇ ਯਾਰ ਕੀ ਆ, ਉਹੀ ਵੈਸਟਰਨ ਕਲਚਰ ਅਪਣਾਈ ਜਾਂਦੇ ਆ
ਤੇ ਉਹ ਦੇਖਦੀ ਬਈ,
ਬਿਲਕੁਲ।
ਹਨਾ।
ਤੇ ਉਹਦੇ ਵਿਊ ਵੀ ਬਈ ਅੱਪ ਜਾਂਦੇ ਨੇ, ਚੰਗੀ ਚੀਜ਼ ਦੇਖ ਕੇ ਲੋਕ ਵੀ ਰਾਜੀ ਨਹੀਂ ਹੈਗੇ।
ਉਹ ਵਿਊ ਬਿਲਕੁਲ।
ਵੀ ਉਹ ਤਾਂ ਹੀ ਆ ਕਿਉਂਕਿ ਅੱਜ ਅੱਜ
ਹੁਣ ਆਪਾਂ ਕਹੀਏ,
ਆਪਣੇ ਹੀ ਦੇਖ ਲਿਓ ਵੀ ਕਿੰਨੇ ਕੁ ਆਉਣੇ ਆ, ਆਪਣੇ ਹੀ ਦੇਖ ਲਿਓ ਵੀ ਕਿੰਨੇ ਕੁ ਆਉਣਗੇ।
ਕੱਲ੍ਹ ਦੀ ਜਨਤਾ ਇਹ ਕੁਛ ਲਾਈਕ ਕਰਦੀ ਹੈ। ਅੱਜ ਕੱਲ੍ਹ ਦੀ ਜਨਤਾ ਭਾਲਦੀ ਹੋਈ ਆ ਵੀ ਨਹੀਂ ਯਾਰ ਉਹ ਸਵਾਦ ਜਿਹਾ ਨਹੀਂ ਆਇਆ ਹੈਗਾ, ਇਹ ਤਾਂ ਬਾਹਲੇ ਸੀਰੀਅਸ ਜੇ ਲੈ
ਸਵਾਦ ਭਾਲਦੀ ਜਨਤਾ।
ਇੱਕ ਗੱਲ ਬਈ ਹੋਰ ਆ,
ਗਿਆ।
ਹੂੰ
ਕਈ ਵਾਰ ਆਪਣੇ ਵੀ ਨਹੀਂ ਦੇਖਦੇ ਹੈਗੇ।
ਹੂੰ ਬਿਲਕੁਲ ਸਹੀ ਆ।
ਗੱਲ ਤਾਂ ਮੇਨ ਇਹ ਆ, ਜਦੋਂ ਆਪਣੇ ਦੇਖਣਗੇ ਜਿਹੜੇ ਸਾਡੇ ਨਾਲ ਜੁੜੇ ਹੋਏ ਆ, ਘੱਟੋ ਘੱਟ ਦੋ ਤਿੰਨ ਹਜ਼ਾਰ ਮੁੰਡਾ ਤਾਂ ਜੁੜਿਆ ਹੋਇਆ ਹੋਊਗਾ, ਵੱਧੇ ਹੋਊਗਾ, ਕਿਉਂਕਿ ਯੂਨੀਵਰਸਿਟੀ ਜਿਹੜੇ ਫਸਟ ਈਅਰ ਵਾਲੇ, ਸੈਕਿੰਡ ਈਅਰ ਵਾਲੇ ਕੋਈ ਵੀ ਹੁੰਦੇ, ਹੁਣ ਮੈਂ ਵੀ ਪੜ੍ਹਾਉਣ ਜਾਂਦਾ ਕਦੇ ਕਦੇ ਹੈ ਨਾ, ਉਹਨਾਂ ਨੂੰ ਵੀ ਪਤਾ ਵੀ ਮੁੰਡੇ ਵਰਕ ਕਰ ਰਹੇ ਨੇ, ਕੰਮ ਕਰ ਰਹੇ ਨੇ ਵਧੀਆ ਹੈ ਨਾ, ਉਹ ਵੀ ਦੇਖਣ।
ਹਾਂ, ਵੱਧ ਹੋਊ। ਹੂੰ
ਜਾਂ ਸਾਡੇ ਗੱਤਕੇ ਵਾਲੇ ਮੁੰਡੇ ਵੀ ਨੇ, ਵਾਧੂ ਨੇ ਸਾਡੇ ਗਰੁੱਪ ਦੇ, ਫਤਿਹਗੜ੍ਹ ਸਾਹਿਬ ਏਰੀਏ ਦੇ, ਰੋਪੜ ਏਰੀਏ ਦੇ, ਮੋਹਾਲੀ ਏਰੀਏ ਦੇ, ਉਹਨਾਂ ਦੀ ਸਪੋਰਟ ਦੀ ਬਹੁਤ ਲੋੜ ਆ ਸਾਨੂੰ।
ਬਿਲਕੁਲ, ਸਾਰਿਆਂ ਦੀ ਸਪੋਰਟ ਦੀ ਲੋੜ ਆ, ਸਪੋਰਟ ਕਰਿਓ। ਬਾਕੀ ਭੋਰੀ ਤਾਂ ਇਹਨਾਂ ਨੇ ਜਾਣੀਆਂ ਹੀ ਨੇ। ਨਹੀਂ
ਚਲੋ ਇਹ ਵੀ ਭੋਰੀ ਓ ਆ।
ਉਹ ਇਹ ਵੀ ਕਦੇ ਕਦੇ ਹੀ ਮੌਕਾ ਮਿਲਦਾ ਆ, ਕਿਹੜਾ ਰੋਜ਼ ਰੋਜ਼ ਬਹਿਣਾ ਆ।
ਹਾਂ।
ਘੂਰਨ ਨੂੰ ਇਕੱਠੇ ਹੋਏ ਆ।
ਅੱਜ ਇਕੱਠੇ ਹੋ ਗਏ, ਹੁਣ ਪਤਾ ਨਹੀਂ ਮਹੀਨੇ ਨੂੰ ਇਕੱਠੇ ਹੋਣਾ ਕਦੋਂ ਹੋਣਾ।
ਹੂੰ
ਨਹੀਂ ਚਲੋ ਦੋ ਦੋ ਮਹੀਨੇ ਬਾਅਦ ਤਾਂ ਚਲੋ ਹੋਣਾ ਹੀ ਆ ਡੇਲੀ ਤੋਂ, ਫਿਰ ਜਦੋਂ ਪ੍ਰੋਜੈਕਟ ਸਟਾਰਟ ਕਰਤਾ ਫਿਰ ਤਾਂ ਡੇਲੀ ਦਾ ਮਿਲਣਾ ਹੀ ਆ, ਆਉਣਾ ਜਾਣਾ
ਨਹੀਂ, ਇਕੱਠੇ ਤਾਂ ਆਪਾਂ ਹੋਵਾਂਗੇ ਯਾਰ
ਬਿਲਕੁਲ।
ਰਹਿਣਾ ਹੀ ਆ। ਚਲੋ।
ਤੇ ਇੱਕ ਇਹ ਗੱਲ ਜ਼ਰੂਰ ਆ ਵੀ ਜਿਹੜੇ ਯੂਨੀਵਰਸਿਟੀ ਦੇ ਸਾਨੂੰ ਦੇਖਦੇ ਆ, ਅਸੀਂ ਆਡੀਸ਼ਨ ਲੈਣੇ ਆ, ਤੇ ਜਿਹੜੇ ਸਾਨੂੰ ਮੁੰਡੇ ਕੁੜੀ ਚਾਹੀਦੇ ਆ, ਲਗਭਗ ਅਸੀਂ ਯੂਨੀਵਰਸਿਟੀ ਚੋਂ ਹੀ ਲੈਣੇ ਆ। ਜੋ ਸਾਡੀ ਸੋਚ ਇਹੀ ਆ ਵੀ ਅਸੀਂ ਆਪਣੇ ਜਿਹੜੇ ਨਵੇਂ ਮੁੰਡੇ ਕੁੜੀਆਂ ਜਿਹੜੇ ਕੰਮ 'ਚ ਆਉਣਾ ਚਾਹੁੰਦੇ ਆ ਫੀਲਡ 'ਚ ਨਾ, ਉਹਨਾਂ ਨੂੰ ਚੰਗੀ ਪਾਸੇ ਲੈ ਕੇ ਆਈਏ, ਕਿਉਂਕਿ ਲੋਕ ਨੇ ਫਾਇਦਾ ਬਹੁਤ ਲੈਂਦੇ ਆ ਹਨਾ।
ਬਿਲਕੁਲ।
ਜਦੋਂ ਕੋਈ ਬੰਦਾ ਨਵਾਂ ਆਉਂਦਾ ਉਹਦਾ ਫਾਇਦਾ ਬਹੁਤ ਲੈਂਦੇ ਆ। ਤੇ ਆਡੀਸ਼ਨ ਅਸੀਂ ਰੱਖਾਂਗੇ, ਤੁਹਾਨੂੰ ਡੇਟ ਦੱਸ ਦਾਂਗੇ ਵੀ ਕਦੋਂ ਆ, ਜ਼ਰੂਰ ਆਡੀਸ਼ਨ ਤੇ ਆਇਓ। ਤੇ ਆਡੀਸ਼ਨ ਦਾ ਕੀ ਲੈਣਾ, ਅਸੀਂ ਵੀ ਤੁਹਾਡੇ ਨਾਲ ਦੇ ਹੀ ਆ।
ਨਾਲ ਦੇ ਤੁਸੀਂ।
ਬਸ ਇਹ ਮਤਲਬ ਇੰਨਾ ਕੁ ਦੇਖਣਾ ਵੀ ਐਕਟਿਵ ਜਿਹਾ ਬੰਦਾ ਕਿਹੜਾ ਹਨਾ।
ਤੁਸੀਂ ਯੂਨੀਵਰਸਿਟੀ ਡੇਲੀ ਦੇਖਦੇ ਹੋ, ਚਾਹੇ ਕੰਟੀਨ 'ਚ ਦੇਖਦੇ ਜਾਂ ਲਾਇਬ੍ਰੇਰੀ 'ਚ ਦੇਖਦੇ ਦੇਖਦੇ ਤਾਂ ਹੈਗੇ।
ਅੱਛਾ, ਇੱਕ ਸਭ ਤੋਂ ਬੜੀ ਗੱਲ ਆ, ਕੰਟੀਨ ਦੇ ਵਿੱਚ ਸਾਡਾ ਨਾਲ ਹੱਥ ਮਿਲਾਉਣਾ ਬਹੁਤ ਭਾਰੀ ਪੈਂਦਾ। ਜੇ ਸਾਨੂੰ ਕਹਿ ਦੇਵੇ ਨਾ ਵੀ ਇਹਦਾ ਕੁਛ ਖਾਣੇ ਪੀਣੇ ਆ, ਤੇ
ਚਲੋ,
ਬਸ ਚਲੋ ਜੀ।
ਹਾਂ ਉਹ ਚਲੋ ਕਹਿ ਦੇਣਾ ਤੇ
ਇੱਕ ਹੋਰ ਗੱਲ ਆ ਬਈ, ਅਸੀਂ ਨਸ਼ਾ ਪੱਤਾ ਵੀ ਨਹੀਂ ਕੋਈ ਕਰਦੇ ਹੈਗੇ ਜੇ ਤੁਹਾਨੂੰ ਹੈ ਨਾ, ਵੀ ਅਸੀਂ ਆਪਣੇ ਆਪਣੇ ਆਟੋਮੈਟਿਕ ਐਨਰਜੀ ਸਾਡੀ ਇਹੀ ਜਿਹੀ ਹੁੰਦੀ ਆ ਵੀ ਅਸੀਂ ਹਾਸੀਆਂ ਖੇਲੀਆਂ ਕਰਦੇ ਫਿਰੀ ਜਾਂਦੇ ਆ ਇੱਕ ਦੂਜੇ ਨਾਲ ਹੈ ਨਾ।
ਹੂੰ ਉਹ ਵਾਈਬ ਆ। ਹਾਂ, ਉਹ ਇੱਕ ਵਾਈਬ,
ਇਹਨੂੰ ਇਹਨੂੰ ਆਪਾਂ ਯਾਰੀ ਦਾ ਸਰੂਰ ਕਹਿ ਸਕਦੇ ਹਾਂ ਜੀ।
ਹਾਂ, ਇਹ ਸਹੀ ਗੱਲ ਹੈ ਵੀ
ਹਾਂ ਉਹ ਵਾਈਬ ਆ।
ਸਰੂਰ ਹੀ ਬਹੁਤ ਆ, ਅੱਗ ਬਹੁਤ ਆ।
ਹਾਂ
ਕਈ ਵਾਰ ਕਈ ਵਾਰ ਦੁਨੀਆ ਕਹਿ ਦਿੰਦੀ ਵੀ ਹਾਂ ਬਈ ਇਹਨਾਂ ਨੇ ਖਾਧਾ ਪੀਤਾ ਵਾ ਹੋਣਾ ਕੁਛ।
ਬਸ ਮਾੜਾ ਜਿਹਾ ਕੋਈ ਕਹੇ ਤਾਂ ਸੀ ਵੀ ਆ ਜਾ ਚਾਹ ਪੀ ਲਈਏ, ਕਿਸੇ ਦਾ ਪੰਜ ਸੱਤ ਸੌ ਨਾ ਲੱਗੇ ਮੁੜਦੇ ਨਹੀਂ ਪਿੱਛੇ।
ਹਾਂ, ਅਸੀਂ ਚਾਹ ਪੀ ਲੈਂਦੇ ਹਾਂ।
ਬਿਲਕੁਲ।
ਚਾਹ ਤਾਂ ਵਾਧੂ ਪੀਨੇ, ਚਾਹ ਦੀ ਕਹਾਣੀ ਤਾਂ ਲੱਗੇ ਆ।
ਹੂੰ ਵਧੀਆ ਨੇ ਸਾਰੇ ਬੰਦੇ ਸਾਡੇ ਨਾਲ ਦੇ ਜੀ। ਤੁਸੀਂ ਹੁਣ ਸਾਡੀਆਂ ਗੱਲਾਂ ਸੁਣ ਲਈਆਂ ਬਹੁਤ ਆ ਹੁਣ।
ਨਾ ਨਾ, ਚੱਲੀ ਚੱਲੋ, ਹੋਰ ਕਿਤੇ ਕਿਹੜੀ ਗੱਲ ਹੈ।
ਅੱਛਾ, ਹੋਰ ਹਾਲੇ ਮੁੱਕਣਾ ਨਹੀਂ, ਸਾਢੇ ਚਾਰ ਪੰਜ, ਸਾਢੇ ਪੰਜ ਹੋ ਚੱਲੇ ਸ਼ਾਮ ਦੇ।
ਮੈਨੂੰ ਲੱਗਦਾ ਹੁਣ ਸਾਨੂੰ ਘਰ ਨੂੰ ਜਾਣਾ ਚਾਹੀਦਾ।
ਹੂੰ।
ਨਹੀਂ
ਤੁਸੀਂ ਵੀ ਲੋਏ ਲੋਏ ਆਪਣੇ
ਅਸੀਂ ਆਏ ਹਾਂ ਜੀ ਵਿਆਹ ਤੋਂ।
ਬਣਦਾ ਵੀ ਹੈ ਨਾ।
ਆਪਣੇ ਘਰਾਂ ਨੂੰ ਜਾ
ਬਾਕੀ ਅਹ, ਦੁਬਾਰੇ ਫੇਰ ਕਹਿਣਾ, ਤੁਹਾਡੀ ਸਪੋਰਟ ਦੀ ਲੋੜ ਆ। ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਕਿਉਂਕਿ ਜੇ ਤੁਸੀਂ ਸਾਨੂੰ ਰਿਸਪੌਂਸ ਦੋਗੇ ਤਾਂ ਹੀ ਸਾਡਾ ਫਾਇਦਾ ਵੀ ਹਾਂ ਕੰਮ ਕਰੇ ਦਾ ਹੈ ਨਾ।
ਹੂੰ।
ਕੰਮ ਤਾਂ ਅਸੀਂ ਫਿਰ ਵੀ ਕਰਦੇ ਰਹਿਣਾ ਹੈ ਨਾ।
ਚਲੋ ਇੱਕ ਐਨਰਜੀ ਮਿਲਦੀ ਆ ਵੀ ਨਹੀਂ ਯਾਰ ਵਧੀਆ ਰਿਸਪੌਂਸ ਆ ਰਿਹਾ, ਆਪਾਂ ਹੋਰ ਉਹਨੂੰ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ।
ਚਲੋ ਤੁਹਾਡਾ ਸਾਰਿਆਂ ਦਾ ਧੰਨਵਾਦ। ਅੱਜ ਅਸੀਂ ਤੁਹਾਡੇ ਰੂਬਰੂ ਹੋਏ ਸੀ ਕੁਝ ਮਿੰਟਾਂ ਲਈ, ਤੇ ਇਹ ਅਸੀਂ ਵੀਡੀਓ ਜਿੱਦਣ ਤੁਹਾਨੂੰ ਪਾਵਾਂਗੇ, ਅੱਜ ਅਸੀਂ ਬਣਾਈ ਆ ਇਹ ਇੱਕ ਤਰੀਕ ਨੂੰ, ਇੱਕ ਜੂਨ ਦੋ ਹਜ਼ਾਰ ਪੱਚੀ ਨੂੰ। ਹੁਣ ਜਿਤਨੇ ਵੀ ਇਹ ਵੀਡੀਓ ਤੁਹਾਡੇ ਕੋਲੇ ਆ ਗਈ ਜੀ, ਸਾਰਿਆਂ ਨੇ ਪਹਿਲਾਂ ਤਾਂ ਸਬਸਕ੍ਰਾਈਬ ਕਰਨਾ ਚੈਨਲ ਸਾਡਾ ਤੇ ਦੱਬ ਕੇ ਸ਼ੇਅਰ ਕਰਨਾ। ਤੇ ਜਿਹੜਾ ਸਾਡਾ ਦੂਸਰਾ ਚੈਨਲ ਆ ਜਿਹਦੇ ਤੇ ਆਪਾਂ ਵੀਡੀਓਜ਼ ਪਾਉਣੀਆਂ ਨੇ, ਉਹ 'ਤੇ ਵੀ ਪਾਵਾਂਗੇ ਅਸੀਂ ਇਹ ਆਪਦਾ ਪਹਿਲਾ, ਉਹਦੇ ਤੇ ਅਸੀਂ ਪਾਵਾਂਗੇ, ਸੁੱਖ ਰੂਪ ਚੈਨਲ ਦਾ ਨਾਮ ਆ ਜੀ। ਉਹਨੂੰ ਤੁਸੀਂ ਸਾਰਿਆਂ ਨੇ ਸਬਸਕ੍ਰਾਈਬ ਕਰਨਾ। ਦੇਖਣ ਵਾਲਾ ਦਾ ਬਹੁਤ ਬਹੁਤ ਧੰਨਵਾਦ। ਇਨਕਲਾਬ
ਜਿੰਦਾਬਾਦ
ਜਿੰਦਾਬਾਦ।
ਸ਼੍ਰੋਮਣੀ ਅਕਾਲੀ ਦਲ।
ਜਿੰਦਾਬਾਦ।
ਜਿੰਦਾਬਾਦ। ਉਹ ਲਾਸਟ ਗੱਲ ਰਹਿ ਗਈ ਸੀਗੀ, ਅਹ, ਸਾਨੂੰ ਫੇਸਬੁੱਕ, ਇੰਸਟਾਗ੍ਰਾਮ, ਸਨੈਪਚੈਟ ਫੋਲੋ ਕਰ ਲਿਓ।
ਹਾਂ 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 ਹਾਂ
ਭੀਖ ਨਾ ਮੰਗੋ ਜੀ, ਭੀਖ ਨਾ ਮੰਗੋ।
ਜਜ਼ਬਾਤੀ ਸ਼ਾਇਰੀ ਵਾਲੇ, ਜਜ਼ਬਾਤੀ ਸ਼ਾਇਰੀ ਪੇਜ ਨੂੰ ਫੋਲੋ ਕਰ ਲਿਓ।
ਹਾਂ ਹਾਂ ਹਾਂ।
ਬਾਕੀ ਅਖੀਰ ਤੇ ਕਹਿੰਦੇ ਭੂਰਨ ਵਾਲੇ ਭੂਰ ਹੀ ਜਾਂਦੇ, ਪਾੜ ਕੇ
ਪੜ ਕੇ
ਪਾੜ ਕੇ ਸੀਨਾ
ਸੀਨਾ
ਸੀਨਾ ਫਸਲਾਂ ਦਾ।
ਬਦਲਾਂ ਦਾ।
ਜਿੰਦਾਬਾਦ।
ਸਤਿ ਸ਼੍ਰੀ ਅਕਾਲ।